ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Progressive Punjab TV ਤੇ ਮੈਂ ਹਾਂ ਜਗਦੀਸ਼ ਸਿੰਘ। ਫੁੱਟਬਾਲ ਖੇਡ ਦੀ ਗੱਲ ਕਰੀਏ ਤਾਂ ਇੱਕ ਸਮਾਂ ਉਹ ਸੀ ਜਦੋਂ ਇੰਡੀਅਨ ਫੁੱਟਬਾਲ ਟੀਮ ਦੇ ਵਿੱਚ ਕੁਰਾਲੀ ਦਾ ਇੱਕ ਚਮਕਦਾ ਸਿਤਾਰਾ ਖੇਡਿਆ ਕਰਦਾ ਸੀ ਤੇ ਲੋਕੀ ਵੀ ਦੇਖਣ ਜਾਂਦੇ ਸੀ ਤੇ ਪੂਰੀ ਦੁਨੀਆ, ਦੇਸ਼ ਦੁਨੀਆ ਦੇ ਵਿੱਚ ਕੁਰਾਲੀ ਦਾ ਨਾਮ ਰੌਸ਼ਨ ਕਰਕੇ ਰੱਖ ਦਿੱਤਾ ਸੀ। ਕਾਫੀ ਸਮਾਂ ਬੀਤਿਆ, ਫੁੱਟਬਾਲ ਦੀ ਗੇਮ ਡਾਊਨਫਾਲ ਦੇ ਵਿੱਚ ਜਾਂਦੀ ਦਿਖਾਈ ਦਿੱਤੀ, ਲੇਕਿਨ ਇੱਕ ਵਾਰ ਫੇਰ ਤੋਂ ਠੇਕੇਦਾਰ ਅਮਰਜੀਤ ਸਿੰਘ ਮੈਮੋਰੀਅਲ ਫੁੱਟਬਾਲ ਕਲੱਬ ਦੀ ਗੱਲ ਕਰੀਏ ਤਾਂ ਇਸ ਖੇਡ ਨੂੰ ਇਲਾਕੇ ਦੇ ਵਿੱਚ ਮੁੜ ਸੁਰਜੀਤ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਜਿੱਥੇ ਖੇਡ ਕਿੱਟਾਂ ਵੰਡੀਆਂ ਜਾਂਦੀਆਂ ਨੇ ਤੇ ਵੱਖ-ਵੱਖ ਸਮਾਜ ਸੇਵੀਆਂ ਦੁਆਰਾ ਵੀ ਬੱਚਿਆਂ ਦੇ ਨਾਲ ਕੁਝ ਨਾ ਕੁਝ, ਜਿਸ ਤਰ੍ਹਾਂ ਕਿੱਟ ਦੀ ਗੱਲ ਕਰ ਲਈਏ ਜਾਂ ਹੋਰ ਸ਼ੂਜ਼ ਦੀ ਗੱਲ ਕਰ ਲਈਏ ਜਾਂ ਫਿਰ ਫੁੱਟਬਾਲ ਦੀ ਗੱਲ ਕਰ ਲਈਏ, ਉਸ ਤਰ੍ਹਾਂ ਦੇ ਇਕਵਿਪਮੈਂਟਸ ਦੇ ਕੇ ਬੱਚਿਆਂ ਨੂੰ ਨਵਾਜਿਆ ਜਾਂਦਾ ਹੈ। ਅੱਜ ਵੀ ਇੱਕ ਫੁੱਟਬਾਲਾਂ ਦਿੱਤੀਆਂ ਜਾ ਰਹੀਆਂ ਨੇ ਸਮਾਜ ਸੇਵੀ ਵੀਰ ਦਵਿੰਦਰ ਸਿੰਘ ਦੁਆਰਾ ਤੇ ਗੱਲਬਾਤ ਕਰਦੇ ਹਾਂ ਆਏ ਹੋਏ ਇਹਨਾਂ ਚਹੇਤਿਆਂ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਨੇ ਫੁੱਟਬਾਲ ਖੇਡ ਦੇ ਬਾਰੇ ਅਤੇ ਕਿਸ ਤਰ੍ਹਾਂ ਦਾ ਫਿਊਚਰ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਫੁੱਟਬਾਲ ਖੇਡ ਦਾ ਦੇਖਣ ਨੂੰ ਮਿਲ ਰਿਹਾ ਹੈ। ਰਮਾਕਾਂਤ ਜੀ, ਅੱਜ ਬੱਚਿਆਂ ਨੂੰ ਫੁੱਟਬਾਲਾਂ ਦਿੱਤੀਆਂ ਗਈਆਂ ਜੀ, ਕੋਈ ਜਾਣਕਾਰੀ ਦਿਓਗੇ ਇਹਦੇ ਬਾਰੇ ਕੁਛ?
ਅੱਜ ਬੱਚਿਆਂ ਨੂੰ ਫੁੱਟਬਾਲਸ ਮੇਰਾ ਛੋਟਾ ਭਰਾ ਡਿੰਪਲ ਹੈਗਾ ਜੀ, ਉਹਦੇ ਵੱਲੋਂ ਸਪਾਂਸਰ ਕੀਤੀਆਂ ਗਈਆਂ ਸੀਗੀਆਂ। ਉਹ ਬਾਲਾਂ ਬੱਚਿਆਂ ਨੂੰ ਹੈਂਡਓਵਰ ਕੀਤੀਆਂ ਗਈਆਂ ਤੇ ਬੱਚਿਆਂ ਨੂੰ ਇਹ ਮੈਸੇਜ ਵੀ ਦਿੱਤਾ ਗਿਆ ਕਿ ਜਿਵੇਂ ਆਪਣੇ ਜਸਮੀਤ ਸਿੰਘ ਜੀ ਹੈਗੇ ਆ ਕੋਚ, ਜਿਵੇਂ ਆਪਣੇ ਹਰਵਿੰਦਰ ਜੀ ਹੈਗੇ ਆ ਕੋਚ, ਜੇ ਸਾਡੇ ਸ਼ਹਿਰ ਦਾ, ਸਾਡੇ ਸਮਾਜ ਦਾ ਐਸੈਟਸ ਹੈਗੇ ਆ, ਜੇ ਇਹਨਾਂ ਦੀ ਜਿੰਨੀ ਤੇ ਜਿੰਨੀ ਮਤਲਬ ਵਰਤੋਂ ਕਰ ਸਕਦੇ ਆ, ਇਹਨਾਂ ਤੋਂ ਜਿੰਨੇ ਬੈਨੀਫਿਟਸ ਲੈ ਸਕਦੇ ਆ, ਆਪਾਂ ਨੂੰ ਬੱਚਿਆਂ ਤੋਂ, ਬੱਚਿਆਂ ਨੂੰ ਲੈਣੇ ਚਾਹੀਦੇ ਆ, ਕਿਉਂਕਿ ਇਹ ਸਦਾ ਗਰਾਊਂਡ ਨੂੰ ਸਮਰਪਿਤ ਹੈਗੇ ਆ। ਤੇ ਇਦਾਂ ਦੇ ਕੋਚ ਜੇ ਆਪਣੇ ਸ਼ਹਿਰ ਦੇ ਵਿੱਚ ਹੈਗੇ ਆ ਤਾਂ ਆਪਾਂ ਨੂੰ 100% ਇਹਨਾਂ ਦਾ ਕੋਈ ਨਾ ਕੋਈ ਬੱਚਿਆਂ ਨੂੰ ਫਾਇਦਾ ਲੈਣਾ ਚਾਹੀਦਾ।
ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਐਕਟੀਵਿਟੀਆਂ ਪਲਾਨ ਕਰ ਰਹੇ ਹੋ?
ਆਉਣ ਵਾਲੇ ਸਮੇਂ ਦੇ ਵਿੱਚ ਹੁਣੇ ਹਲੇ ਕੋਚ ਸਾਹਿਬ ਨਾਲ ਗੱਲ ਹੋ ਰਹੀ ਸੀਗੀ, ਕੋਚ ਸਾਹਿਬ ਨੇ ਦੱਸਿਆ ਵੀ ਹੈ ਕਿ 15 ਮਈ ਤੋਂ ਲੈ ਕੇ 15 ਜੂਨ ਤੱਕ ਸਾਡੇ ਉਰੇ ਕੈਂਪ ਆਰਗੇਨਾਈਜ਼ ਕਰਿਆ ਜਾ ਰਿਹਾ। ਹਰ ਏਜ ਦੇ ਬੱਚੇ ਦੇ ਲਈ ਅਲੱਗ-ਅਲੱਗ ਕੈਂਪ ਲਗਾਇਆ ਜਾਏਗਾ।
ਕੀ ਲੱਗਦਾ ਨਹੀਂ ਸਰ ਵੀ ਹੁਣ ਬੱਚਿਆਂ ਨੂੰ ਕੋਈ ਜ਼ਿਆਦਾ ਜਿਸ ਤਰ੍ਹਾਂ ਬੈਨੀਫਿਟਸ ਵੀ ਮਿਲਦੇ ਨੇ ਤੇ ਉਸ ਦੇ ਨਾਲ ਪਲੇਅਰਸ ਵੀ ਜ਼ਿਆਦਾ ਗਰਾਊਂਡ ਨਾਲ ਜੁੜਦੇ ਨਜ਼ਰ ਆ ਰਹੇ ਨੇ?
ਨਹੀਂ, ਬਹੁਤ ਅੱਛੀ ਗੱਲ ਹੈ ਜੀ। ਸਾਡਾ ਕਲੱਬ ਇਹ ਸ਼ੁਰੂ ਤੋਂ ਹੀ ਮਤਲਬ ਇਸ ਗਰਾਊਂਡ ਦੇ ਪ੍ਰਤੀ ਸਮਰਪਿਤ ਰਿਹਾ ਹੈ। ਕਲੱਬ ਦੇ ਸਾਰੇ ਮੈਂਬਰ ਸਾਹਿਬਾਨ ਤੇ ਚਾਹੇ ਅੱਜ ਦੀ ਗੱਲ ਕਰੀਏ, ਚਾਹੇ ਚੇਅਰਮੈਨ ਸਾਹਿਬ ਦੀ ਗੱਲ ਕਰਾਂ, ਆਸ਼ੀਸ਼ ਸ਼ਰਮਾ ਜੀ, ਪ੍ਰਧਾਨ ਜੀ, ਮਨੋਜ ਜੀ, ਇਹ ਸਾਰੇ ਪੂਰੀ ਤਰ੍ਹਾਂ ਗਰਾਊਂਡ ਨੂੰ ਸਮਰਪਿਤ ਹੈ ਤੇ ਬਹੁਤ ਚੰਗਾ ਲੱਗਦਾ ਹੈ ਜਦੋਂ ਬੱਚੇ ਉਰੇ ਖੇਡਦੇ ਹੈ ਤਾਂ ਐਂ ਲੱਗਦਾ ਹੈ ਵੀ ਜਿਹੜਾ ਕੁਝ ਕਰਿਆ ਹੈ ਉਹ ਸਾਰਾ ਕੁਝ ਸਫਲ ਹੋ ਗਿਆ।
ਇਲੈਕਸ਼ਨ ਦੇ ਦਿਨ ਚੱਲ ਰਹੇ ਨੇ ਜੀ, ਐਮਪੀ ਫੰਡ ਦੇ ਵਿੱਚੋਂ ਇੱਥੇ ਫਲੱਡ ਲਾਈਟਾਂ ਦਾ ਵੀ ਅਨਾਉਂਸਮੈਂਟ ਕੀਤੀ ਗਈ ਸੀ, ਕਦੋਂ ਤੱਕ ਲੱਗ ਰਹੀਆਂ ਨੇ ਜੀ?
ਬਿਲਕੁਲ, ਐਮਪੀ ਕੋਚ ਸਾਹਿਬ ਦੀ ਮਿਹਨਤ ਸਦਕਾ ਐਮਪੀ ਲੈਂਡ ਫੰਡ ਦੇ ਵਿੱਚੋਂ ਸਾਨੂੰ ਪੈਸੇ ਆਏ ਸੀਗੇ, 5 ਲੱਖ, 5 ਲੱਖ ਰੁਪਏ ਆਇਆ ਸੀਗਾ। ਉਹ 5 ਲੱਖ ਰੁਪਇਆ ਬੀਡੀਪੀਓ ਦਫ਼ਤਰ ਮਾਜਰੀ ਦੇ ਵਿੱਚ ਪਿਆ ਰਿਹਾ। ਅਸੀਂ ਬਹੁਤ ਫਾਲੋਅਪ ਵੀ ਲਿਆ, but due to some circumstances ਉਹ ਹਲੇ ਤੱਕ ਟੈਂਡਰ ਨਹੀਂ ਲੱਗ ਪਾਇਆ। ਜਦੋਂ ਵੀ ਹੁਣ ਕੋਡ ਖਤਮ ਹੋ ਜਾਏਗਾ, ਉਹ ਤੋਂ ਬਾਅਦ ਇਹ ਲਾਈਟਾਂ ਲਗਾਈਆਂ ਜਾਣਗੀਆਂ।
ਸਰ, ਤੁਹਾਡੇ ਵੱਲੋਂ ਅੱਜ ਫੁੱਟਬਾਲਾਂ ਦਿੱਤੀਆਂ ਗਈਆਂ ਬੱਚਿਆਂ ਨੂੰ, ਜਾਣਕਾਰੀ ਦਿਓ ਇਹਦੇ ਬਾਰੇ।
ਹਾਂਜੀ, ਕਲੱਬ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀਗੀ ਜੀ ਕਿ ਬੱਚਿਆਂ ਨੂੰ ਆਪਾਂ ਗਰਾਊਂਡ ਦਾ ਜੋੜਨ ਨਾਲ ਵਾਸਤੇ ਕਿ ਜੋ ਵੀ ਆਪਾਂ ਕਰ ਸਕਦੇ ਹਾਂ ਉਪਰਾਲੇ ਆਪਾਂ ਕਰ ਰਹੇ ਹਾਂ ਤੇ ਫੁੱਟਬਾਲਾਂ ਦਿੱਤੀਆਂ ਗਈਆਂ ਅੱਜ ਕਲੱਬ ਨੂੰ ਤੇ ਹੋ ਸਕਿਆ ਤਾਂ ਹੋਰ ਵੀ ਜੋ ਵੀ ਲੋੜ ਪਏਗੀ, ਜੋ ਵੀ ਬੱਚਿਆਂ ਨੂੰ ਕਿੱਟ ਵਗੈਰਾ ਦੀ ਲੋੜ ਪਏਗੀ, ਅਸੀਂ ਉਹ ਵੀ ਪ੍ਰੋਵਾਈਡ ਕਰਾਵਾਂਗੇ।
ਫੁੱਟਬਾਲਾਂ ਹੀ ਕਿਉਂ ਜੀ, ਕੋਈ ਹੋਰ ਖੇਡ ਵੀ ਨਾਲ ਚੱਲ ਰਹੀ ਹੈ?
ਨਾਲ ਨਾਲ ਜੋ ਵੀ ਸਾਨੂੰ ਕਲੱਬ ਵੱਲ ਤੇ ਡਿਊਟੀ ਲੱਗੂਗੀ ਜੀ, ਅਸੀਂ ਜੋ ਵੀ ਹੋਊਗਾ ਅਸੀਂ ਸਿਰ ਮੱਥੇ ਨਿਭਾਵਾਂਗੇ ਜੀ ਉਹਨੂੰ।
ਕੀ ਕਹਿਣਾ ਕੀ ਚਾਹੁੰਦੇ ਹੋ ਬੱਚਿਆਂ ਨੂੰ ਲੈ ਕੇ ਜੀ?
ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਕਿ ਘਰ ਤੋਂ ਬਾਹਰ ਨਿਕਲੋ ਜੀ, ਮੋਬਾਇਲ ਨੂੰ ਛੱਡੋ ਜੀ, ਟੀਵੀ ਨੂੰ ਛੱਡਣ, ਗਰਾਊਂਡ ਨਾਲ ਜੁੜਨ ਤਾਂ ਕਿ ਉਹਨਾਂ ਦੀ ਸਿਹਤ ਅੱਛੀ ਰਹੇ ਜੀ। ਕਿ ਆਉਣ ਵਾਲਾ ਜਿਹੜਾ ਸਾਡੇ ਪੰਜਾਬ ਦਾ ਭਵਿੱਖ ਹੈ ਜੀ, ਉਹ ਵਧੀਆ ਨਿਕਲੇ। ਤੁਹਾਨੂੰ ਪਤਾ ਹੀ ਹੈ ਜੀ, ਜੋ ਲਹਿਰ ਵਗ ਰਹੀ ਹੈ ਜੀ ਪੂਰੀ ਦੁਨੀਆ 'ਚ, ਕਿ ਉਹਨੂੰ ਬੱਚੇ ਮਾੜਾ ਜਿਹਾ ਅਵੇਅਰ ਹੋਣ, ਉਸ ਚੀਜ਼ ਨੂੰ ਛੱਡਣ।
ਫੁੱਟਬਾਲ ਦਾ ਫਿਊਚਰ ਕਿਵੇਂ ਦੇਖਦੇ ਹੋ?
ਫੁੱਟਬਾਲ ਦਾ ਫਿਊਚਰ ਬਹੁਤ ਵਧੀਆ ਜੀ। ਆਉਣ ਵਾਲਾ ਟਾਈਮ ਜੋ ਦਿਖ ਰਿਹਾ ਜੀ, ਬੱਚੇ ਨਿਕਲ ਰਹੇ ਨੇ ਅੱਗੇ। ਸਾਡੇ ਕਲੱਬ ਦੇ ਬੱਚੇ ਵੀ ਗਏ ਆ, ਇੱਕ ਦੋ ਬੱਚੇ ਨੈਸ਼ਨਲ ਵਾਸਤੇ ਜੀ, ਤੇ ਅੱਗੇ ਵੀ ਸਾਨੂੰ ਲੱਗਦਾ ਹੈ ਕਿ ਸਕੋਪ ਦਿਖ ਰਿਹਾ ਕਿ ਅੱਗੇ ਵੀ ਹੋਰ ਵੀ ਬੱਚੇ ਨਿਕਲਣਗੇ।
ਕੋਚ ਸਾਹਿਬ, ਇਲਾਕੇ ਦੇ ਵਿੱਚ ਫੁੱਟਬਾਲ ਨੂੰ ਲੈ ਕੇ ਕਿਸ ਤਰ੍ਹਾਂ ਦਾ ਬੱਚਿਆਂ 'ਚ ਜੋਸ਼ ਦੇਖਣ ਨੂੰ ਮਿਲ ਰਿਹਾ ਤੇ ਕੀ ਕੀ ਅੱਗੇ ਫਿਊਚਰ ਪਲਾਨਿੰਗ ਲੈ ਕੇ ਚੱਲ ਰਹੇ ਹੋ?
ਦੇਖੋ, ਅਗਰ ਆਪਾਂ ਫੁੱਟਬਾਲ ਦੀ ਗੱਲ ਕਰੀਏ ਤਾਂ ਵਧੀਆ ਚੱਲ ਰਿਹਾ। ਹੁਣ ਜਿੱਦਾਂ ਸਾਡੇ ਕਲੱਬ ਵੱਲੋਂ ਇੱਕ ਕੈਂਪ ਅੱਜ ਅਨਾਉਂਸ ਕੀਤਾ ਗਿਆ ਹੈ, 15 ਮਈ ਤੋਂ ਲੈ ਕੇ 15 ਜੂਨ ਤੱਕ ਇੱਕ ਮਹੀਨੇ ਦਾ ਅਸੀਂ ਫ੍ਰੀ ਕੈਂਪ ਲਾਉਂਦੇ ਹਾਂ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹ ਅਸੀਂ 15 ਮਈ ਤੋਂ ਲਾ ਰਹੇ ਹਾਂ। ਤੋ ਅੱਜ ਦਾ ਜੋ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ, ਸਾਡੇ ਕਲੱਬ ਦੇ ਮੈਂਬਰ ਵੀਰ ਦਵਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿ ਸਾਡੇ ਕਲੱਬ ਨੂੰ 20 ਫੁੱਟਬਾਲਾਂ ਬੱਚਿਆਂ ਨੂੰ ਦਿੱਤੀਆਂ ਨੇ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਕਿਉਂਕਿ ਸਮੇਂ-ਸਮੇਂ ਨਾਲ ਬੱਚਿਆਂ ਨੂੰ ਇਕਵਿਪਮੈਂਟ ਦੀ ਜ਼ਰੂਰਤ ਰਹਿੰਦੀ ਹੈ ਬਹੁਤ ਜ਼ਿਆਦਾ, ਤੇ ਸਮੇਂ-ਸਮੇਂ ਨਾਲ ਜਿਹੜੇ ਵੀ ਕਲੱਬ ਦੇ ਮੈਂਬਰ ਹੈ, ਜਿਹਦੀ ਵੀ ਕਲੱਬ ਵੱਲੋਂ ਡਿਊਟੀ ਲੱਗਦੀ ਹੈ, ਉਹ ਡਿਊਟੀ ਨੂੰ ਤਨਦੇਹੀ ਨਾਲ ਨਿਭਾਉਂਦਾ ਹੈ। ਉਸੀ ਦੇ ਮੱਦੇਨਜ਼ਰ ਅੱਜ ਡਿੰਪਲ ਜੀ ਨੇ ਸਾਡੇ ਕਲੱਬ ਨੂੰ 20 ਬਾਲਾਂ ਦਿੱਤੀਆਂ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੈਂਪ ਦੀ ਵੀ ਗੱਲ ਕਹੀ ਜਾ ਰਹੀ ਹੈ ਜੀ, ਉਸ ਦੇ ਕੀ ਪਲਾਨਿੰਗ ਹੈ ਜੀ?
ਕੈਂਪ ਸਾਡਾ ਜਿਹੜਾ ਹੈਗਾ ਉਹ 15 ਮਈ ਤੋਂ ਅਸੀਂ ਸਟਾਰਟ ਕਰਦੇ ਹਾਂ, ਕਿਉਂਕਿ ਛੁੱਟੀਆਂ ਦੇ ਦਿਨ ਆ ਜਾਂਦੇ ਆ ਤੇ ਬੱਚਿਆਂ ਨੂੰ ਕੁਸੰਗਤ ਤੋਂ ਬਚਾਉਣ ਵਾਸਤੇ ਅਸੀਂ ਹਰ ਸਾਲ ਕੈਂਪ ਆਰਗੇਨਾਈਜ਼ ਕਰਦੇ ਹਾਂ ਕਲੱਬ ਵੱਲੋਂ। ਉਹਦੇ ਵਿੱਚ ਬੱਚਿਆਂ ਨੂੰ ਬਕਾਇਦਾ ਕਿੱਟਾਂ ਪਿਛਲੇ ਇਵੈਂਟ 'ਚ ਦਿੱਤੀਆਂ ਗਈਆਂ ਤੇ ਉੱਥੇ ਰਿਫਰੈਸ਼ਮੈਂਟ ਵਗੈਰਾ ਵੀ ਸਾਰੀ ਕਲੱਬ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਤੇ ਇੱਕ ਮਹੀਨੇ ਦਾ ਅਸੀਂ ਇਹ ਕੈਂਪ ਲਾ ਰਹੇ ਹਾਂ ਤੇ ਕੈਂਪ ਤੋਂ ਬਾਅਦ ਫਿਰ ਸਾਡੀ ਅਕੈਡਮੀ ਵੀ ਰੈਗੂਲਰ ਚੱਲਦੀ ਹੈ ਉਸ ਤੋਂ ਬਾਅਦ।
ਕਿਸ ਲੈਵਲ ਦੇ ਟ੍ਰੇਨਰ ਨੇ ਜਿਹੜੇ ਉਸ ਕੈਂਪ ਦੇ ਵਿੱਚ ਆ ਰਹੇ ਨੇ?
ਦੇਖੋ, ਸਾਡੇ ਕੋਲ ਤਾਂ ਇੰਡੀਆ ਲੈਵਲ ਦੇ ਟ੍ਰੇਨਰ ਹੈ ਹੁਣ ਕਹਿ ਸਕਦੇ ਹਾਂ ਆਪਾਂ, ਤੇ ਵਧੀਆ ਕੋਚ ਹੈ ਸਾਡੇ ਕੋਲ। ਇੱਥੇ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਹਾਂ ਤੇ ਸਾਡੇ ਕੁਝ ਬੱਚੇ ਗਏ ਆ, ਨੈਸ਼ਨਲ ਖੇਡ ਰਹੇ ਆ। ਹੁਣ ਵੀ ਰੀਸੈਂਟਲੀ ਸਾਡਾ ਇੱਕ ਬੱਚਾ ਅੰਡਰ 20 ਨੈਸ਼ਨਲ ਖੇਡ ਰਿਹਾ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਬਹੁਤ ਵਧੀਆ ਤੁਹਾਨੂੰ ਭਵਿੱਖ ਦਿਖੇਗਾ ਫੁੱਟਬਾਲ ਦੇ ਵਿੱਚ। ਕੁਰਾਲੀ ਦਾ ਜੋ ਪਹਿਲਾ ਨਾਮ ਸੀ, ਉਹ ਬਹੁਤ ਜਲਦੀ ਤੁਹਾਨੂੰ ਦੁਬਾਰਾ ਵੇਖਣ ਨੂੰ ਮਿਲੇਗਾ।
ਬੱਚਿਆਂ ਦੀ ਅੱਜ ਕਾਉਂਸਲਿੰਗ ਵੀ ਕੀਤੀ ਗਈ ਹੈ ਜੀ, ਵੱਖ-ਵੱਖ ਜਿਹੜੇ ਆਏ ਹੋਏ ਸੀ, ਅਹੁਦੇਦਾਰ ਆਏ ਸੀ ਤੁਹਾਡੇ ਕੈਂਪ ਦੇ ਜਾਂ ਹੋਰ ਸ਼ਖਸੀਅਤਾਂ ਜਿਨ੍ਹਾਂ ਸਮਾਜ ਦੇ ਵਿੱਚ ਦੇਣ ਹੈ ਕਾਫੀ ਹੈ, ਕੀ ਬੱਚਿਆਂ ਨਾਲ ਵਿਚਾਰ ਸਾਂਝੇ ਕੀਤੇ ਗਏ ਜੀ?
ਅੱਜ ਦੇਖੋ, ਜਿੱਦਾਂ ਵੀ ਸਾਡੇ ਜੋ ਅਸੀਂ ਅੱਜ ਬੰਦੇ ਬੁਲਾਏ ਸੀ, ਜੋ ਬਹੁਤ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਕਈ, ਜਿੱਦਾਂ ਸਾਡੇ ਲੱਕੀ ਕਲਸੀ ਜੀ ਨੇ ਆਪਣਾ ਬਲੱਡ ਡੋਨੇਸ਼ਨ ਦਾ ਕੈਂਪ ਲਾਉਂਦੇ ਨੇ, ਹੋਰ ਵੀ ਸਮਾਜ ਸੇਵਾ ਕਰਦੇ ਨੇ। ਸਤਨਾਮ ਜੀ ਨੇ ਜੋ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਵੀ ਟਾਈਮ ਤੇ ਟਾਈਮ ਲੋਕ ਸੇਵਾ ਦੇ ਕੰਮ ਕਰਦੇ ਆ, ਕੈਂਪ ਲਾਉਂਦੇ ਆ। ਖਾਲਸਾ ਜੀ ਨੇ ਜੋ ਗੱਤਕਾ ਦੇ ਪ੍ਰੋਗਰਾਮ ਕਰਦੇ ਆ, ਪਿੱਛੇ ਜੀ ਉਹਨਾਂ ਪ੍ਰੋਗਰਾਮ, ਹੋਰ ਵੀ ਕਈ ਸਾਡੇ ਸੱਜਣ, ਸਾਡੇ ਹੈਂਡਬਾਲ ਦੇ ਕੋਚ ਹਰਵਿੰਦਰ ਜੀ ਨੇ, ਜਿਨ੍ਹਾਂ ਦਾ ਵੀ ਇੱਥੇ ਬਹੁਤ ਵਧੀਆ ਸੈਂਟਰ ਚੱਲਦਾ ਏ। ਠੀਕ ਹੈ ਜੀ, ਅਸੀਂ ਉਹਨਾਂ ਵੱਲੋਂ ਵੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਇੱਥੇ ਆਪਣੇ ਵੱਲੋਂ ਆਪਣੇ ਵਿਚਾਰ ਬੱਚਿਆਂ ਨੂੰ ਸਾਂਝੇ ਕੀਤੇ ਆ, ਕਿਉਂਕਿ ਇਹ ਬੰਦੇ ਇਹਨਾਂ ਹੀ ਤਜਰਬਿਆਂ ਚੋਂ ਨਿਕਲ ਕੇ ਆਏ ਨੇ ਤੇ ਆਪਣੀ ਇਹ ਸਾਰੇ ਸਮਾਜ ਪ੍ਰਤੀ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਨੇ ਬੱਚਿਆਂ ਨਾਲ ਆਪਣੇ ਤਜਰਬੇ ਸਾਂਝੇ ਕੀਤੇ ਨੇ ਤੇ ਬੱਚਿਆਂ ਨੂੰ ਇੱਕ ਦਿਸ਼ਾ ਨਿਰਦੇਸ਼ ਦਿੱਤੇ ਨੇ ਤਾਂ ਕਿ ਬੱਚੇ ਜ਼ਿੰਦਗੀ ਦੇ ਵਿੱਚ ਉਹਨਾਂ ਤੇ ਅਮਲ ਕਰ ਸਕਣ ਤੇ ਇੱਕ ਮੁਕਾਮ ਤੇ ਪਹੁੰਚ ਸਕਣ।
ਰਾਤ ਵੇਲੇ ਕਾਫੀ ਜ਼ਿਆਦਾ ਹਨੇਰਾ ਇਸ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਫਲੱਡ ਲਾਈਟਾਂ ਦਾ ਵੀ ਅਨਾਉਂਸਮੈਂਟ ਕੀਤੀ ਗਈ ਹੈ ਤੇ ਅਜੇ ਵੀ ਅਵੇਸਲਾ ਹੈ ਗਰਾਊਂਡ ਉਹ ਲਾਈਟਾਂ ਤੋਂ।
ਹਾਂਜੀ, ਦੇਖੋ, ਵੈਸੇ ਦੂਜੀਆਂ ਲਾਈਟਾਂ ਅਸੀਂ ਇੱਥੇ ਲਗਵਾਈਆਂ ਹੋਈਆਂ ਤੇ ਪਿੱਛੇ ਜੇ ਜਿੱਦਾਂ ਕਿ ਅਸੀਂ ਦੱਸਿਆ, ਐਮਪੀ ਲੈਂਡ ਵਿੱਚੋਂ 5 ਲੱਖ ਰੁਪਇਆ ਸਾਡੇ ਕਲੱਬ ਵਾਸਤੇ ਆਇਆ ਸੀ, ਜੋ ਕਿ ਇੱਥੇ ਬੀਡੀਪੀਓ ਦਫ਼ਤਰ ਦੇ ਵਿੱਚ ਹੀ ਅਟਕਿਆ ਹੋਇਆ ਹੈ। ਅਸੀਂ ਵੀ ਬਹੁਤ ਬਹੁਤ ਵਾਰ-ਵਾਰ ਉਹਨਾਂ ਨੂੰ ਬੇਨਤੀਆਂ ਕਰ ਚੁੱਕੇ ਹਨ ਤਾਂ ਕਿ ਅਗਰ ਇੱਥੇ ਫਲੱਡ ਲਾਈਟਾਂ ਸਾਡੀਆਂ ਉਹ ਲੱਗ ਜਾਂਦੀਆਂ ਨੇ ਤੇ ਕੁਝ ਬੱਚੇ ਜਿਹੜੇ ਸਕੂਲਾਂ ਦੀ ਪੜ੍ਹਾਈ ਕਾਰਨ ਸ਼ਾਮ ਟਾਈਮ ਨਹੀਂ ਆ ਪਾਉਂਦੇ, ਤਾਂ ਉਹ ਰਾਤ ਨੂੰ ਆ ਕੇ ਆਪਣੀ ਪ੍ਰੈਕਟਿਸ ਜਾਰੀ ਰੱਖ ਸਕਣ। ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਫੰਡ ਜੋ ਸਾਡਾ ਆਇਆ ਹੈ, ਉਹ ਉਹਨਾਂ ਵਿੱਚੋਂ ਸਾਡੀਆਂ ਜੋ ਗਰਾਊਂਡ ਦੀਆਂ ਫਲੱਡ ਲਾਈਟਾਂ ਹੈ, ਉਹ ਲਗਵਾ ਦਿੱਤੀਆਂ ਜਾਣ।
ਕਲਸੀ ਵੀਰ ਜੀ, ਲੱਗਦਾ ਵੀ ਹੁਣ ਫੁੱਟਬਾਲ ਦਾ ਫਿਊਚਰ ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਕੁਰਾਲੀ ਸ਼ਹਿਰ ਦੇ ਵਿੱਚ, ਕਿਉਂਕਿ ਇੱਕ ਸਮੇਂ
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿਵੇਂ ਜਸਮੀਤ ਜੀ ਲੱਗੇ ਹੋਏ ਆ, ਮਿਹਨਤ ਕਰ ਰਹੇ ਆ, ਉਸ ਤੋਂ ਲੱਗਦਾ ਵੀ ਅੱਗੇ ਨੂੰ ਜਿਹੜਾ ਭਵਿੱਖ ਹੈ ਬਹੁਤ ਵਧੀਆ ਹੋਵੇਗਾ। ਬਾਕੀ ਪਹਿਲਾਂ ਫੁੱਟਬਾਲ ਦਾ ਬੜਾ ਨਾਂ ਸੀ, ਸਾਡੇ ਪਰਮਿੰਦਰ ਕਾਂਗਰੀ ਸੀਗੇ ਜਿਹੜੇ ਏਸ਼ੀਅਨ ਖੇਡ ਕੇ ਆਏ ਆ। ਕੁਰਾਲੀ ਦਾ ਨਾਂ ਤੂਤੀ ਵੱਜਦੀ ਸੀ ਕਿਸੇ ਟਾਈਮ 'ਚ, ਕਿਉਂਕਿ ਫੁੱਟਬਾਲ ਦੀਆਂ ਟੀਮਾਂ ਬਹੁਤ ਵਧੀਆ ਹੁੰਦੀਆਂ ਸੀ। ਪਰ ਵਿੱਚ ਨੂੰ ਚਲੋ ਟਾਈਮ ਹੁੰਦਾ ਹਰ ਇੱਕ ਚੀਜ਼ ਦਾ, ਘਟ ਗਿਆ ਸੀ, ਪਰ ਹੁਣ ਪੂਰਾ ਜਿਵੇਂ ਲੱਗੇ ਹੋਏ ਆ, ਇਹਨਾਂ ਦਾ ਕਲੱਬ ਸਾਰਾ ਜ਼ੋਰ ਲਾ ਰਿਹਾ ਬੱਚਿਆਂ ਦੇ ਉੱਤੇ, ਮਿਹਨਤ ਕਰ ਰਹੇ ਆ, ਨਤੀਜੇ ਵਧੀਆ ਨਿਕਲਣਗੇ।
ਬੱਚਿਆਂ ਲਈ ਕੀ ਕਹਿਣਾ ਚਾਹੋਗੇ ਜੀ?
ਬੱਚਿਆਂ ਨੂੰ ਤਾਂ ਇਹੀ ਸੰਦੇਸ਼ ਹੈ ਵੀ ਨਸ਼ਿਆਂ ਤੋਂ ਦੂਰ ਰਹੋ, ਗੇਮਾਂ ਵੱਲ ਧਿਆਨ ਦਿਓ। ਜਿੰਨਾ ਗਰਾਊਂਡ ਦੇ ਵਿੱਚ ਟਾਈਮ ਲਾਉਣਗੇ, ਉਨਾ ਉਹਨਾਂ ਦੀ ਸਿਹਤ ਵਧੀਆ ਰਹੂਗੀ ਤੇ ਨਸ਼ਿਆਂ ਤੋਂ ਬਚੇ ਰਹਿਣਗੇ।
ਆਪ ਦੀ ਜਥੇਬੰਦੀ ਦੁਆਰਾ ਜਾਂ ਤੁਸੀਂ ਖੁਦ ਵੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਹੋ, ਤੇ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਇੱਕ ਆਪਣੇ ਸ਼ਹਿਰ ਦਾ ਬੱਚਾ ਕਿਸੇ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਤੇ ਪਲੇ ਕਰਦਾ?
ਬੜੀ ਮਾਣ ਵਾਲੀ ਗੱਲ ਹੈ, ਸਾਡੇ ਸ਼ਹਿਰ ਦਾ ਕੋਈ ਬੱਚਾ ਨਾਂ ਕਮਾਉਂਦਾ, ਉਹਦੇ ਨਾਲ ਸ਼ਹਿਰ ਦਾ ਵੀ ਨਾਂ, ਸਾਡਾ ਵੀ ਛਾਤੀ ਚੌੜੀ ਹੋ ਜਾਂਦੀ ਹੈ, ਮਨ ਖੁਸ਼ ਹੋ ਜਾਂਦਾ ਵੀ ਸਾਡੇ ਸ਼ਹਿਰ ਦਾ ਨਾਂ ਰੋਸ਼ਨ ਕਰਿਆ ਬੱਚੇ ਨੇ।
Thank you.